ਕਾਫੀ ਹੈ?
ਡੂੰਘਾ ਸਵਾਲ ਹੈ।
ਗੁਰਬਾਣੀ ਦੀ ਅਸਲ ਤਾਕਤ, ਉਸ ਦੀ ਅਸਲ ਬਰਕਤ, ਉਸ ਦਾ ਅਸਲ ਲਾਭ ਤਾਂ ਉਦੋਂ ਮਿਲਣਾ ਹੈ ਜਦੋਂ ਅਸੀਂ ਇਸ ਨੂੰ ਸਿਰਫ ਪੂਜਣ ਵਾਲੀ ਵਸਤੂ ਨਾ ਸਮਝੀਏ, ਸਗੋਂ ਇਸ ਨੂੰ ਪੜ੍ਹੀਏ, ਖੋਲ੍ਹੀਏ, ਵਿਚਾਰੀਏ ਤੇ ਇਸ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ। ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਇਹਨਾਂ ਰਸਮਾਂ ਤੋਂ ਅੱਗੇ ਵੱਧ ਕੇ ਸੱਚਮੁੱਚ ਆਪਣੇ ਰੋਜ਼ ਦੇ ਕੰਮਾਂ-ਕਾਰਾਂ ਵਿੱਚ, ਆਪਣੇ ਫੈਸਲਿਆਂ ਵਿੱਚ, ਆਪਣੀ ਸੋਚ ਵਿੱਚ ਗੁਰਬਾਣੀ ਦੇ ਉਪਦੇਸ਼ ਨੂੰ ਕਿਵੇਂ ਲਾਗੂ ਕਰ ਸਕਦੇ ਹਾਂ। ਹਰ ਕੋਈ ਇਸ ਤੇ ਜ਼ਰੂਰ ਸੋਚੇ।
ਬਹੁਤ ਵਧੀਆ ਵਿਚਾਰ ਹੈ ਜੀ। ਜਾਣ ਤੋਂ ਪਹਿਲਾਂ ਅਸੀਂ ਸਾਰੀ ਸੰਗਤ ਲਈ ਇੱਕ ਚੰਗੇ ਅਤੇ ਬਰਕਤ ਭਰੇ ਦਿਨ ਦੀ ਕਾਮਨਾ ਕਰਦੇ ਹਾਂ। ਕਿਰਪਾ ਕਰਕੇ ਸਾਡੇ ਕੋਲੋਂ ਹੋਈ ਕਿਸੇ ਵੀ ਭੁੱਲ ਚੁੱਕ ਲਈ, ਖਾਸ ਕਰਕੇ ਜੇ ਗੁਰਬਾਣੀ ਦੇ ਉਚਾਰਨ ਵਿੱਚ ਕੋਈ ਗਲਤੀ ਹੋ ਗਈ ਹੋਵੇ, ਤਾਂ ਸਾਨੂੰ ਮਾਫ ਕਰਨਾ ਜੀ।
ਹਾਂਜੀ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਮੇਰੀ ਤਾਂ ਇਹੀ ਅਰਦਾਸ ਹੈ ਕਿ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਤੰਦਰੁਸਤੀ ਬਖਸ਼ਣ, ਨਾਮ ਬਾਣੀ ਦੀ ਦਾਤ ਦੇਣ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਜੀ।
ਵਾਹਿਗੁਰੂ ਜੀ ਸਰਬੱਤ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ।